ਰੇਟ ਦੱਸੋ ਵੀ ਕੁਛ।
ਇਹ 85,000 ਦੀ ਦਵਾਂਗੇ।
85,000 ਦੀ।
ਹਾਂਜੀ।
ਲਓ ਵੀ ਮਿੱਤਰੋ,
ਬਿਲ ਵਿਦ ਪਾਸਿੰਗ ਆ 27 ਤੱਕ।
27 ਤੱਕ ਪਾਸਿੰਗ ਵੀ ਪਈ ਆ।
ਪਾਸਿੰਗ ਪਈ ਹੈ ਜੀ।
ਲਓ ਵੀ ਮਿੱਤਰੋ, ਇਸ ਗੱਡੀ ਦੀ ਤੁਹਾਨੂੰ ਪਾਸਿੰਗ ਵੀ ਮਿਲ ਜੂਗੀ। 85,000 ਕੁੱਲ ਇਹ ਤੁਹਾਨੂੰ ਇੰਨੇ ਚ ਗੱਡੀ ਮਿਲ ਜਾਣੀ ਆ। ਇੰਜਨ ਗੇਅਰ ਪੂਰਾ ਟਿੱਚ?
ਬਿਲਕੁਲ ਓਕੇ।
ਹਾਂ, 1,25,000 ਦੇ ਦੋਗੇ?
1,25,000 ਦੀ ਕਾਰ ਦੇ ਦਾਂਗੇ। ਹਾਂਜੀ, ਲੱਗੀ ਵੱਜੀ ਕੋਈ ਕਾਰ ਨਹੀਂ, ਸਾਰਾ ਕੁਝ ਓਕੇ ਆ, ਏਸੀ ਓਕੇ ਆ, ਹੀਟਰ ਓਕੇ ਆ।
ਬਾਕੀ ਸਾਰੀ ਟਿੱਚ ਆ ਨਾ। 1,25,000 ਦੇ ਵਿੱਚ ਫੀਗੋ 2000, 1,68,000।
60,000। ਹਾਂਜੀ,
ਲਓ ਵੀ ਮਿੱਤਰੋ, 1,68,000 ਦੇ ਵਿੱਚ ਤੁਹਾਨੂੰ ਇਹ ਗੱਡੀ ਬਣ ਜੂਗੀ।
ਫਿਰ 85,000 ਦੀ।
ਲਓ ਵੀ ਮਿੱਤਰੋ, ਕੁੱਲ 85,000 ਰੁਪਏ ਦੇ ਵਿੱਚ ਇਹ ਤੁਹਾਨੂੰ ਵੈਗਨਾਰ 2009 ਮਾਡਲ, 9 ਮਾਡਲ ਸਿਰਫ 85,000 ਰੁਪਏ ਦੇ ਵਿੱਚ ਮਿਲੂਗੀ।
9 ਮਾਡਲ, 9 ਮਾਡਲ
ਜਿਹੜੇ ਭਰਾ ਨੂੰ ਵਿਦਆਊਟ ਪਾਸਿੰਗ ਚਾਹੀਦੀ ਉਹਨੂੰ 85,000 ਦੀ, ਜਿਹਨੇ ਪਾਸਿੰਗ ਕਰਾਣੀ ਉਹਨੂੰ 98,000 ਦੀ।
85,000 ਦੀ। ਉਹ 98 98।
ਤੇ ਰੇਟ ਭਾਜੀ ਵਧੀਆ ਦੇਣਾ ਆਪਾਂ।
ਰੇਟ ਇਹਦਾ ਕਹਿੰਦੇ ਦਾ 3,15,000 ਆ, 2,90,000 ਦੀ ਕਾਰ ਦੇ।
ਹਾਂ, 2,90,000। ਲਓ ਵੀ ਮਿੱਤਰੋ, ਚੱਕੋ 2,90,000। ਲੋਨ ਕਿੰਨਾ ਕਰਾਉਂਗੇ?
ਲੋਨ ਹੈ ਤੇ ਤੁਹਾਡਾ 80% ਲੋਨ ਹੋ ਜੂ। ਹਾਂਜੀ ਹਾਂਜੀ।
80% ਲੋਨ, 80% ਲੋਨ ਵੀ ਹੋ ਜਾਊਗਾ ਤੁਹਾਡਾ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ? Welcome back ਆ ਤੁਹਾਡਾ ਤੁਹਾਡੇ ਛੋਟੇ ਭਰਾ ਕੁਨਾਲ ਐਕਸਪਲੋਰ ਵਿਦ KV ਦੀ ਇੱਕ ਨਵੀਂ ਨਕੋਰ ਵੀਡੀਓ ਦੇ ਵਿੱਚ। ਤਾਂ ਬਾਈ ਜੀ, ਜਿਵੇਂ ਤੁਹਾਨੂੰ ਪਤਾ ਆਪਣੇ ਚੈਨਲ ਦੇ ਉੱਤੇ ਸੈਕਿੰਡ ਹੈਂਡ ਗੱਡੀਆਂ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਆਂਦੀਆਂ ਹੀ ਰਹਿੰਦੀਆਂ ਵਾ। ਤਾਂ ਅੱਜ ਤਿਆਰ ਹੋ ਜਾਓ ਇੱਕ ਵਾਰੀ ਫੇਰ, ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਨਵੀਂ ਜਗ੍ਹਾ ਤੇ ਲੈ ਕੇ ਆਏ ਆ ਤੇ ਇੱਕ ਨਵਾਂ ਚਿਹਰਾ ਅੱਜ ਤੁਹਾਨੂੰ ਇੰਟਰੋਡਿਊਸ ਕਰਵਾਉਣਾ ਵਾ। ਸੁਰਿੰਦਰ ਭਾਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਤੇ ਭਰਾਵਾਂ ਦਾ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਆ, ਐਂਡ ਤੱਕ ਬਣੇ ਰਹੋ। ਅੱਜ ਗੱਡੀਆਂ ਦੀ ਸਟਾਰਟਿੰਗ ਸਿਰਫ ਤੇ ਸਿਰਫ 85,000 ਰੁਪਏ ਤੋਂ ਸਟਾਰਟ ਹੋਣੀ ਆ। ਤੇ ਇਸ ਕਾਰ ਬਾਜ਼ਾਰ ਦੇ ਉੱਤੇ ਕਿੰਨੇ ਕੁ ਰੁਪਏ ਤੋਂ ਗੱਡੀਆਂ ਸਟਾਰਟ ਹੋ ਜਾਂਦੀਆਂ?
ਤੇ 50,000 ਤੋਂ ਗੱਡੀ ਸਟਾਰਟ ਹੋ ਜਾਂਦੀ ਜੀ।
50,000 ਤੋਂ ਸਟਾਰਟ ਆ। 50,000 ਤੋਂ ਇਸ ਕਾਰ ਬਾਜ਼ਾਰ ਦੇ ਉੱਤੇ ਗੱਡੀਆਂ ਸਟਾਰਟ ਆ। ਤੇ ਮੈਂ ਦੱਸ ਦਈਏ ਤੁਹਾਨੂੰ ਖੜੇ ਕਿੱਥੇ ਆ, ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ। JBH CAR SHOPPEE ਵੀਰੇ ਉਹਨਾਂ ਦੇ ਕਾਰ ਬਾਜ਼ਾਰ ਦਾ ਨਾਮ ਆ। ਤੇ ਗੱਡੀਆਂ ਅੱਜ ਤੁਹਾਨੂੰ ਦਿਖਾਣੇ ਆ, 10 ਤੋਂ 12 ਗੱਡੀਆਂ ਦਾ ਸਟਾਕ ਆਪਾਂ ਅੱਜ ਕਵਰ ਕਰਾਂਗੇ। ਤੇ ਐਡਰੈਸ ਦੀ ਜੇ ਮੈਂ ਗੱਲ ਕਰਾਂ, ਐਡਰੈਸ ਪੈਂਦਾ ਜੀ ਆਪਣਾ
ਆਪਣਾ Gill road, Jaimal road, near Bhagwan Chowk.
Jaimal road, Near Bhagwan Chowk.
ਹਾਂਜੀ,
ਜਦੋਂ ਤੁਸੀਂ ਗਿੱਲ ਚੌਂਕ ਲੁਧਿਆਣੇ ਆਓਗੇ, ਉੱਥੇ ਕਿਸੇ ਨੂੰ ਵੀ ਪੁੱਛ ਲਿਓ ਵੀ ਜੈਮਲ ਨਗਰ, ਜੈਮਲ ਸਿੰਘ ਰੋਡ ਕਿੱਥੇ ਆ, ਜੈਮਲ ਸਿੰਘ ਰੋਡ ਕਿੱਥੇ ਆ ਜਾਂ ਭਗਵਾਨ ਚੌਂਕ ਕਿੱਥੇ ਆ, ਇੱਕ ਵਾਰੀ ਪੁੱਛ ਲਿਓ।
ਜੈਮਲ ਰੋਡ, ਜੈਮਲ ਸਿੰਘ ਰੋਡ।
ਆ ਤੁਹਾਨੂੰ ਵੀਰੇ ਦੀਆਂ ਇੱਧਰ ਕੈਮਰਾ ਘੁਮਾ ਕੇ ਦਿਖਾ ਦਿਓ, ਗੱਡੀਆਂ ਦੇ ਬੋਰਡ ਲੱਗੇ ਦੇਖੇ ਜਾਣੇ ਸਾਰੇ। ਤੇ ਆਓ ਫਿਰ ਤੁਹਾਨੂੰ ਇੱਕ ਇੱਕ ਕਰਕੇ ਗੱਡੀਆਂ ਦਿਖਾਣੀਆਂ ਸਟਾਰਟ ਕਰੀਏ। ਪਹਿਲੀ ਗੱਡੀ ਆਪਾਂ ਦਿਖਾਉਂਦੇ ਹਾਂ ਅੱਜ ਵੈਗਨਾਰ।
2009 ਮਾਡਲ ਵੈਗਨਰ ਆ ਜੀ।
ਹਾਂ,
ਕਾਰ ਸਾਰੀ ਵਧੀਆ ਵਾ, ਕੋਈ ਲੱਗੀ ਵੱਜੀ ਨਹੀਂ ਗੀ।
ਠੀਕ ਹੈ, ਅਲੋਏ ਲੱਗੇ ਹੋਏ ਹਨ, ਠੀਕ ਹੈ।
ਵਿਦ ਅਲਾਏ ਲੱਗੇ ਨੇ ਜੀ। ਹਾਂਜੀ, ਅਲਾਏ ਵਗੈਰਾ ਲੱਗੇ ਨੇ ਜੀ। ਪਾਸਿੰਗ ਕਰਾ ਕੇ ਤੇ 98,000 ਦੀ, ਉੱਦਾਂ ਜੇ ਪਾਸਿੰਗ ਬਗੈਰ ਫਿਰ 85,000 ਦੀ।
ਹਾਂ, ਲਓ ਵੀ ਮਿੱਤਰੋ, ਕੁੱਲ 85,000 ਰੁਪਏ ਦੇ ਵਿੱਚ ਇਹ ਤੁਹਾਨੂੰ ਵੈਗਨਾਰ 2009 ਮਾਡਲ, 9 ਮਾਡਲ ਸਿਰਫ 85,000 ਰੁਪਏ ਦੇ ਵਿੱਚ ਮਿਲੂਗੀ।
9 ਮਾਡਲ, 9 ਮਾਡਲ
ਜਿਹੜੇ ਭਰਾ ਨੂੰ ਵਿਦਆਊਟ ਪਾਸਿੰਗ ਚਾਹੀਦੀ ਉਹਨੂੰ 85,000 ਦੀ, ਜਿਹਨੇ ਪਾਸਿੰਗ ਕਰਾਣੀ ਉਹਨੂੰ 98,000 ਦੀ।
85,000 ਦੀ। ਉਹ 98 98,000 ਦੀ।
ਤੇ ਆਇਓ ਮੇਰਾ ਭਰਾ, ਜਿਹਨੂੰ ਕੋਈ ਗੱਡੀ ਚਾਹੀਦੀ, ਇੰਜਨ ਗੇਅਰ ਸਾਰਾ ਟਿੱਚ ਹੁੰਦਾ, ਮਤਲਬ ਤਸੱਲੀ ਹੈ ਨਾ ਪੂਰੀ?
ਸਾਰਾ ਕੁਝ ਓਕੇ ਜੀ। ਬਿਲਕੁਲ। ਮੈਂ ਜੀ ਬਿਲਕੁਲ ਤਸੱਲੀ ਹੈ ਜੀ।
ਤੇ ਲੋਨ ਕਿੰਨੇ ਕੁ ਮਾਡਲ ਤੋਂ ਉੱਤੇ ਕਰਵਾ ਦੋਗੇ?
ਲੋਨ ਮਤਲਬ ਜਿਵੇਂ 10-12 ਸਾਲ ਪੁਰਾਣੀ ਗੱਡੀ ਦਾ ਲੋਨ ਹੋ ਜਾਂਦਾ, ਜਿਹਦਾ ਸਿਬਲ ਸਕੋਰ ਵੀ ਥੋੜਾ ਘੱਟ ਹੋਵੇ, ਉਹ ਵੀ ਕਰਵਾ ਦਈਦਾ।
ਹੋ ਜਾਊਗਾ। ਹਾਂ, ਸਿਬਲ ਸਕੋਰ ਘੱਟ ਤੇ ਵੀ ਕਰਵਾ ਦੋਗੇ?
ਉਹਦਾ ਥੋੜਾ ਬਹੁਤਾ ਕਰਵਾ ਦਈਦਾ ਉਹ ਵੀ।
ਲਓ ਵੀ ਮਿੱਤਰੋ, ਇਹ ਵੀ ਆਪਣਾ ਇੱਕ ਵਧੀਆ ਪੁਆਇੰਟ ਆ ਵੀ ਜੇ ਤੁਹਾਡਾ ਸਿਬਲ ਸਕੋਰ ਘੱਟ ਵੀ ਆ, ਮਤਲਬ ਕਿ ਇੱਧਰ ਉੱਧਰ ਥੋੜਾ ਬਹੁਤ ਵੀ ਹੈਗਾ ਤਾਂ ਕਰਾ ਦੋਗੇ।
11-12 ਮਾਡਲ ਤੋਂ ਵੀ ਸ਼ੁਰੂ ਹੋਏ ਦੀ ਗੱਡੀ ਕਰਾ ਦਾਂਗੇ।
ਲੋਨ 11 12 ਤੋਂ ਵੀ ਕਰਾ ਦੋਗੇ?
ਹਾਂਜੀ।
ਲਓ ਵੀ ਮਿੱਤਰੋ, 11 12 ਮਾਡਲ ਤੋਂ ਵੀ ਲੋਨ ਤੁਹਾਨੂੰ ਮਿਲ ਜਾਣਾ ਵਾ। ਤੇ ਵੀਰੇ ਨਾਲ ਗੱਲਬਾਤ ਚੱਲਦੀ ਪਈ ਸੀ ਆਪਣੀ ਪਹਿਲਾਂ ਆਫਿਸ ਦੇ ਵਿੱਚ ਬਹਿ ਕੇ, ਵੀਰਾ ਕਹਿ ਰਿਹਾ ਸੀ ਕਿ ਜੇ ਕਿਸੇ ਮੇਰੇ ਭਰਾ ਦਾ ਸਿਬਲ ਸਕੋਰ ਥੋੜਾ ਬਹੁਤ ਵੀ ਉੱਪਰ ਨੀਚੇ ਹੈਗਾ ਵਾ, ਜਿਹਨੂੰ ਆਪਣੇ ਸਿਬਲ ਸਕੋਰ ਤੇ ਡਾਊਟ ਆ, ਇੱਕ ਵਾਰੀ ਆ ਜਿਓ।
ਹਾਂਜੀ
ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਵਧੀਆ ਹੋਣੀ ਚਾਹੀਦੀ ਹਨਾ,
ਹਾਂਜੀ ਹਾਂਜੀ ਮਗਰ ਉਹਦਾ ਮਕਾਨ ਆਪਣਾ ਹੋਣਾ ਚਾਹੀਦਾ, ਮਕਾਨ ਆਪਣਾ ਚਾਹੀਦਾ, ਮਾੜੀ ਮੋਟੀ ਟ੍ਰਾਂਜੈਕਸ਼ਨ ਚਾਹੀਦੀ ਬੈਂਕ 'ਚ, ਲੋਨ ਕਰਾ ਦਾਂਗੇ ਜੀ।
ਮਕਾਨ ਆਪਣਾ ਹੋਣਾ ਚਾਹੀਦਾ ਤੇ ਲੋਨ ਕਰਾ ਦੋਗੇ। ਲੋਨ ਹੋ ਜਾਊਗਾ, ਲੋਨ ਦੀ ਟੈਨਸ਼ਨ ਨਾ ਲਿਓ।
ਹਾਂਜੀ ਹਾਂਜੀ
ਦੱਸਤਾ ਤੁਹਾਨੂੰ 11 12 ਮਾਡਲ ਤੋਂ ਲੋਨ ਤੁਹਾਨੂੰ ਮਿਲ ਜਾਣਗੇ। ਆ ਗੱਡੀ ਤੁਹਾਨੂੰ ਕੈਸ਼ ਮਿਲੂਗੀ।
ਹਾਂਜੀ।
ਉਹਦੇ ਬਾਅਦ ਸੈਂਟਰੋ ਦਿਖਾਓ।
ਇਹ 2007 ਮਾਡਲ ਆ ਜੀ, XO model ਆ, ਸਾਰਾ ਟੌਪ ਮਾਡਲ ਆ।
ਠੀਕ ਹੈ, ਟੌਪ ਮਾਡਲ ਆਂਦਾ ਸੀ ਇਹ।
ਹਾਂਜੀ, ਫਸਟ ਓਨਰ ਆ ਤੇ ਕਾਰ ਕੋਈ ਲੱਗੀ ਵੱਜੀ ਨਹੀਂ ਗੀ, ਮਾੜੀ ਮੋਟੀ ਪੇਂਟ ਦੀ ਟੱਚਿੰਗ ਟੁਚਿੰਗ ਹੈਗੀ ਆ।
ਹਾਂ ਹਾਂ, ਚੱਲੀ ਕਿੰਨੀ ਗਾ?
ਚੱਲੀ 88-90 ਹਜ਼ਾਰ ਚੱਲੀ ਆ ਉਹ।
88 90 ਹਜ਼ਾਰ ਚੱਲੀ ਹੋਈ।
ਹਾਂਜੀ, ਓਰੀਜਨਲ। ਹਾਂਜੀ,
ਤੇ ਕਰੋ ਮੇਰਾ ਭਰਾ ਅੰਦਰੋਂ ਦੀ ਗੱਡੀ ਦੀ ਕੰਡੀਸ਼ਨ ਚੈੱਕ। ਗੱਡੀ ਦੀ ਅੰਦਰੋਂ ਕੰਡੀਸ਼ਨ ਦਿਖਾਉਣ ਦਾ ਮਕਸਦ ਤੁਹਾਨੂੰ ਮੇਨ ਇਹੀ ਹੁੰਦਾ ਵੀ ਜੇ ਅਸੀਂ ਧੁੱਪ ਦੇ ਵਿੱਚ ਵੀਡੀਓ ਬਣਾ ਰਹੇ ਹਾਂ, ਧੁੱਪ 'ਚ ਮਿਹਨਤ ਕਰ ਰਹੇ ਹਾਂ, ਤੁਹਾਨੂੰ ਨਾ ਕਰਨੀ ਪਵੇ। ਇੱਕ ਵਾਰੀ ਤੁਸੀਂ ਘਰੇ ਬੈਠੇ ਗੱਡੀ ਦੇਖੋ, ਜੇ ਤੁਹਾਨੂੰ ਪਸੰਦ ਆਂਦੀ ਨਿਗਾਹ ਦੇ ਵਿੱਚ ਤਾਂ ਤੁਸੀਂ ਆ ਕੇ ਗੱਡੀ ਫਾਈਨਲ ਕਰੋ। ਅੱਛਾ, ਇੱਕ ਚੀਜ਼ ਮੈਂ ਪੁੱਛਣੀ ਚਾਹੂੰਗਾ, ਚਲੋ ਪਹਿਲਾਂ ਇਹਦਾ ਰੇਟ ਦੱਸੋ ਫੇਰ ਪੁੱਛਦਾ।
ਇਹ 85,000 ਹੀ ਦੇਵਾਂਗੇ ਜੀ।
85,000 ਦੀ।
ਹਾਂਜੀ, ਬਿਲ ਵਿਦ ਪਾਸਿੰਗ ਆ 27 ਤੱਕ, ਪਾਸਿੰਗ ਹੀ ਪਈ ਹੈ ਜੀ।
ਲਓ ਵੀ ਮਿੱਤਰੋ, 27 ਤੱਕ ਪਾਸਿੰਗ ਵੀ ਪਈ ਆ। ਲਓ ਵੀ ਮਿੱਤਰੋ, ਇਸ ਗੱਡੀ ਦੀ ਤੁਹਾਨੂੰ ਪਾਸਿੰਗ ਵੀ ਮਿਲ ਜੂਗੀ। 85,000 ਕੁੱਲ ਇਹ ਤੁਹਾਨੂੰ ਇੰਨੇ 'ਚ ਗੱਡੀ ਮਿਲ ਜਾਣੀ ਆ। ਇੰਜਨ ਗੇਅਰ ਪੂਰਾ ਟਿੱਚ।
ਬਿਲਕੁਲ ਓਕੇ ਸਾਰਾ ਕੋਈ ਏਸੀ ਉਸੀ ਐਨ ਕੂਲਿੰਗ ਚਿਲਡ ਚੱਲਦਾ ਸਭ ਕੁਝ, ਉਹਦਾ ਵੀ ਚੱਲਦਾ ਜੀ।
ਅੱਛਾ, ਚੱਲਦਾ ਏਸੀ ਉਸੀ, ਉਹਦਾ ਵੀ ਏਸੀ ਉਸੀ ਚੱਲਦਾ ਪੂਰਾ। ਲਓ ਵੀ ਮਿੱਤਰੋ, ਹੋਰ ਤੁਹਾਨੂੰ ਕੀ ਚਾਹੀਦਾ? ਬਾਕੀ ਉਹਦੇ 'ਚ ਅਲੋਏ ਵੀ ਲੱਗੇ ਹੋਏ ਆ, ਇਹਦੇ 'ਚ ਵੀਲ ਕਵਰ ਨੇ, ਕੰਡੀਸ਼ਨ ਸਾਫ਼ ਆ।
ਹਾਂਜੀ, ਕੰਡੀਸ਼ਨ ਦੋਨੋਂ ਸਾਫ ਹੈ ਜੀ।
ਮੇਨ ਨਾ ਸਾਰਿਆਂ ਨੂੰ ਭਰੋਸੇ ਦਾ ਹੀ ਹੁੰਦਾ ਵਾ।
ਬਿਲਕੁਲ ਜੀ ਬਿਲਕੁਲ।
ਤੇ ਵੀਰੇ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ, ਵੀਰੇ ਹੋਣੀ ਹੁਣ ਦੇ ਨਹੀਂ, ਕਿੰਨੇ ਤੋਂ ਇੱਥੇ ਬੈਠੇ ਹੋ?
ਮੈਂ 2002 ਚ ਬੈਠਾ ਜੀ, 2 ਚ।
2002 ਦੇ।
ਹਾਂਜੀ,
ਲਓ ਵੀ ਮਿੱਤਰੋ, 2002 ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਕੁ ਪੁਰਾਣਾ ਵਾ। ਬਾਕੀ ਕਰ ਲਿਓ ਮੇਰਾ ਭਰਾ ਵਿਜ਼ਿਟ, ਸਕਰੀਨ ਦੇ ਉੱਤੇ ਨੰਬਰ ਮੈਂ ਪਾਏ ਹੋਏ ਆ, ਨੀਚੇ ਨੰਬਰ ਚੱਲਦੇ ਪਏ, ਜਿਹੜੇ ਭਰਾ ਨੂੰ ਕੋਈ ਕਾਰ ਚਾਹੀਦੀ ਆ ਕਾਲ ਕਰ ਲਿਓ ਇੱਕ ਵਾਰੀ, ਵੱਧ ਤੋਂ ਵੱਧ ਵਿਜ਼ਿਟ ਕਰਿਓ। ਉਧਰੋਂ ਦਿਖਾਣਾ ਸਲੈਰੀਓ, ਆਟੋਮੈਟਿਕ ਹੈ ਇਹ।
14 ਮਾਡਲ ਸਲੈਰੀਓ ਆਟੋਮੈਟਿਕ, ਇਹ ਆਟੋਮੈਟਿਕ ਹੈ ਜੀ।
ਕਰੋ ਮੇਰਾ ਭਰਾ ਚੈੱਕ, ਆਟੋਮੈਟਿਕ ਸਲੈਰੀਓ।
ਹਾਂਜੀ,
ਤੇ ਮਾਡਲ ਕਿੰਨਾ ਆ ਗਿਆ ਇਹ?
ਇਹ 14 ਮਾਡਲ ਹੈ ਜੀ, VXI ਆ, ਆਟੋਮੈਟਿਕ ਆ।
14 ਮਾਡਲ, ਠੀਕ ਹੈ।
ਹਾਂਜੀ,
ਤੇ ਪੈਟਰੋਲ ਡੀਜ਼ਲ?
ਇਹ ਪੈਟਰੋਲ ਦੀ ਜੀ।
ਪੈਟਰੋਲ ਦੇ ਵਿੱਚ ਆ ਗਈ ਹੈ ਨਾ, ਪੈਟਰੋਲ ਦੀ ਗੱਡੀ ਆ ਗਈ। ਚੱਲੀ
ਹਾਂਜੀ, ਚੱਲੀ ਇਹੀ ਇਹ 60,000 ਚੱਲੀ ਹੈ।
ਤੇ ਓਨਰ ਸੈਕਿੰਡ ਓਨਰ ਆ ਗਈ।
ਓਨਰ ਸੈਕੰਡ ਹੈ। ਹਾਂਜੀ,
ਬਾਹਰੋਂ ਦੀ ਤੋਰਾ ਫੇਰਾ ਚੈੱਕ ਕਰ ਲਓ ਮੇਰਾ ਭਰਾ, ਅੰਦਰੋਂ ਦੀ ਦੇਖ ਲਈ।
ਬਿਲਕੁਲ ਜੀ, ਸਾਰੇ ਪੀਸ ਨਾਲ ਦੇ ਨੇ, ਸਾਰੀ ਗੱਡੀ ਓਕੇ ਆ।
ਓਕੇ,
ਦੇਖੋ ਲਾਈਟਾਂ ਲੂਟਾਂ ਦੇਖੋ, ਸਾਰੇ ਟਾਇਰ ਦੇਖੋ, ਸਾਰੇ ਨਵੇਂ ਟਾਇਰ ਆ।
ਤੇ ਰੇਟ ਭਾਜੀ ਵਧੀਆ ਦੇਣਾ ਆਪਾਂ।
ਰੇਟ ਇਹਦਾ ਕਹਿੰਦੇ ਦਾ 3,15,000 ਆ।
ਹਾਂ, 2,90,000।
2,90,000 ਦੀ ਕਾਰ ਦੇਵਾਂਗੇ ਜੀ। ਹਾਂਜੀ।
ਲਓ ਵੀ ਮਿੱਤਰੋ, ਚੱਕੋ 2,90,000। ਲੋਨ ਕਿੰਨਾ ਕਰਾਉਂਗੇ?
ਲੋਨ ਹੈ ਤੇ ਤੁਹਾਡਾ 80% ਲੋਨ ਹੋ ਜੂ। ਹਾਂਜੀ ਹਾਂਜੀ
80% ਲੋਨ, 80% ਲੋਨ ਵੀ ਹੋ ਜਾਊਗਾ ਤੁਹਾਡਾ।
ਹਾਂਜੀ,
ਅੱਛਾ, ਜੇ ਕੋਈ ਆਪਣਾ ਭਰਾ ਨਾ, ਆਪਣੇ ਭਰਾ ਹੈਗੇ ਦੂਰੋਂ ਦੂਰੋਂ ਜੁੜੇ ਹੋਏ, ਹੁਣ ਤੁਹਾਨੂੰ ਜਿਹੜੇ ਫੋਨ ਆਣਗੇ ਨਾ ਆਪਣੇ ਭਰਾਵਾਂ ਦੇ ਪਿੰਡਾਂ ਤੋਂ ਆ ਗਏ ਹਨਾ, ਦੂਰੋਂ ਦੂਰੋਂ, ਦੂਰੋਂ ਦੀ ਜਦੋਂ ਕੋਈ ਚੱਲ ਕੇ ਆਉਂਦਾ, ਉਹਨੂੰ ਥੋੜਾ ਇਹ ਹੁੰਦਾ ਵੀ ਥੋੜਾ ਜਿਹਾ ਰਿਗਾਰਡ ਹੋ ਜਾਵੇ ਤਾਂ ਮਜ਼ਾ ਆ ਜਾਵੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ। ਉਹ ਜਿਵੇਂ ਉਹ ਮੌਕੇ 2-3 ਹਜ਼ਾਰ ਦਾ ਵੀ ਮਾਨਤਾਨ ਕਰ ਦਾਂਗੇ, ਬਿਲਕੁਲ ਜੀ,
ਕਰ ਦੋਗੇ ਨਾ? ਰੇਟ ਤੁਹਾਨੂੰ ਪਹਿਲਾਂ ਹੀ ਜਾਇਜ਼ ਦਵਾਂਗੇ ਅੱਜ। ਬਾਕੀ ਇਹ ਆ, ਤੁਹਾਡੇ ਆਇਆਂ ਦੀ ਲਾਜ ਜ਼ਰੂਰ ਰੱਖਾਂਗੇ ਵੀ ਤੁਹਾਡਾ ਜਿੰਨਾ ਪੈਟਰੋਲ ਦਾ ਖਰਚਾ ਲਾ ਕੇ ਆਉਂਗੇ ਕਾਰ ਜਾਂ ਕਿਸੇ ਵੀ ਚੀਜ਼ ਦੇ ਉੱਤੇ, ਉਹ ਤੁਹਾਨੂੰ ਵਾਪਸ ਮਿਲ ਜੂਗਾ ਹਨਾ।
ਬਿਲਕੁਲ ਬਿਲਕੁਲ ਜੀ। 2009 ਮਾਡਲ, ਸੈਕੰਡ owner.
ਓਕੇ, 2009 ਮਾਡਲ, ਦੂਜੇ ਨਾਂ ਦੀ।
ਹਾਂਜੀ,
ਇਹ ਪੈਟਰੋਲ ਡੀਜ਼ਲ?
ਇਹ ਡੀਜ਼ਲ ਹੈ ਜੀ, VDI ਆ।
VDI diesel variant ਆ ਗਿਆ।
ਲੈਦਰ ਸੀਟ ਕਵਰ ਆ ਗਏ ਜੀ।
ਚਾਰੇ ਪਾਵਰ ਵਿੰਡੋਆਂ।
ਟਾਇਰ ਸਾਰੇ ਨਵੇਂ, ਹਾਂਜੀ, ਚਾਰੇ ਪਾਵਰ ਵਿੰਡੋ ਨੇ, ਪਾਵਰ ਸਟੀਅਰਿੰਗ ਹੈ, ਏਸੀ।
ਹਾਂ ਬਾਈ, ਇੱਕ ਵਾਰੀ ਨਾ ਮੈਂ ਕਹੂੰਗਾ ਵੀ ਕੰਡੀਸ਼ਨ ਟਾਇਰਾਂ ਦੀ ਵੀ ਇੱਕ ਵਾਰੀ ਚੈੱਕ ਕਰ ਲਿਓ। ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾਨੇ ਆ, ਬਿਲਕੁਲ ਓਕੇ ਰਿਪੋਰਟ ਪਈ ਆ।
ਹਾਂਜੀ,
ਟਾਇਰਾਂ ਦੀ ਨਿਗਾਹ ਮਰਵਾ ਦਿਓ ਤੇ ਬਾਕੀ ਐਨ ਓਕੇ।
ਉਹ ਬਿਲਕੁਲ ਜੀ ਓਕੇ, ਸਾਰਾ ਕੁਝ ਓਕੇ।
ਇੰਜਨ ਗੇਅਰ, ਇੰਸ਼ੋਰੈਂਸ ਕਿੱਦਾਂ ਗੱਡੀਆਂ ਦੀ?
ਸਰ, ਉਹ ਥਰਡ ਪਾਰਟੀ ਹੈਗੀ ਜੀ।
ਇਹਦੀ ਹੈਗੀ ਆ ਥਰਡ ਪਾਰਟੀ।
ਹਾਂਜੀ, ਥਰਡ ਪਾਰਟੀ ਹੈਗੀ ਜੀ।
ਜਿਹੜੀ ਵੀ ਚੀਜ਼ ਹੋਊਗੀ ਵੀਰੇ ਕੋਈ, ਹਾਂ, ਜਿੱਦਾਂ ਹੁਣ ਕੋਈ ਟੱਚਿੰਗ ਵਗੈਰਾ ਹੋਊਗੀ ਥੋੜੀ ਬਹੁਤ, ਬੰਪਰ ਪੇਂਟ, ਦੱਸ ਕੇ ਦਿਓ ਮੇਨ ਭਰਾਵਾਂ।
ਬਿਲਕੁਲ ਨਾਲ ਜੋ ਚੀਜ਼ ਨਾਲ ਹੋਊਗੀ ਨਾਲ ਹੀ ਦੇਵਾਂਗੇ ਜੀ। ਉਹ ਤਾਂ ਨਾਰਮਲ ਹੀ ਆ। ਹਾਂਜੀ ਹਾਂਜੀ, ਬਿਲਕੁਲ ਜੀ। ਉਹ ਤਾਂ ਨਾਰਮਲ ਆ, ਕੋਈ ਰੇਹੜੀ ਰੂੜੀ ਵਾਲਾ ਮਾਰ ਗਿਆ, ਕੋਈ ਰਿਕਸ਼ਾ ਮਾਰ ਗਿਆ, ਉਹ ਮਾੜੇ ਮੋਟੇ ਸ਼ਹਿਰ ਆ ਜੀ।
ਸ਼ਹਿਰ ਆ ਲੁਧਿਆਣਾ।
ਹਾਂਜੀ ਬਿਲਕੁਲ। ਬਾਕੀ ਕੋਈ ਮੇਜਰ ਐਕਸੀਡੈਂਟ ਨਹੀਂ ਹੋਊਗੀ, ਉਹ ਆਪਣੀ ਗਾਰੰਟੀ ਹੋਊਗੀ, ਕਾਗਜ਼ ਪੱਤਰ ਦੀ ਗਾਰੰਟੀ ਹੋਊਗੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਕਾਗਜ਼ ਪੱਤਰਾਂ ਦੀ ਗਾਰੰਟੀ ਮਿਲੂਗੀ, ਮੇਜਰ ਕੋਈ ਵੀ ਲੱਗੀ ਵੱਜੀ ਦਾ ਤਾਂ ਹਾਂ ਗੱਡੀ ਵਾਪਸ ਆ।
ਗੱਡੀ ਐਕਸੀਡੈਂਟ ਹੋਊਗੀ ਤਾਂ ਗੱਡੀ ਅਸੀਂ ਵਾਪਸ ਲਵਾਂਗੇ।
ਬਾਕੀ ਜੇ ਕਿਸੇ ਨੇ ਆਪਣੀ ਕਾਰ ਵੇਚਣੀ ਵੀ, ਉਹ ਵੀ ਕੰਟੈਕਟ ਕਰ ਲਿਓ।
ਉਹ ਵੀ ਕੰਟੈਕਟ ਕਰ ਲਵੇ। ਹਾਂਜੀ ਬਿਲਕੁਲ ਜੀ।
ਜਿਹਨੇ ਕੋਈ ਕਾਰ ਵੇਚਣੀ ਵੀ ਆ, ਉਹ ਵੀ ਕੰਟੈਕਟ ਕਰ ਲਿਓ। ਤੁਹਾਨੂੰ ਇਹ ਦੱਸ ਰਿਹਾ ਵੀ ਸਿਬਲ ਸਕੋਰ ਅੱਜ ਤੁਹਾਨੂੰ ਜਿੰਨਾ ਵੀ ਤੁਹਾਡਾ ਹੈਗਾ ਨਾ, ਚਾਹੇ ਜਿੰਨਾ ਵੀ ਆ, ਤੁਹਾਨੂੰ ਪਤਾ ਕਿੰਨਾ ਤੁਹਾਡਾ ਸਿਬਲ ਸਕੋਰ। ਜੇ ਨਹੀਂ ਵੀ ਭਰੋਸਾ ਹੈਗਾ ਆਪਣੇ ਸਿਬਲ ਸਕੋਰ ਤੇ, ਇੱਕ ਵਾਰੀ ਆ ਜਿਓ, ਤੁਹਾਡਾ ਮਸਲਾ ਹੱਲ ਹੋ ਜਾਊਗਾ।
ਹਾਂਜੀ,
ਉਹਦੇ ਬਾਅਦ ਆਹ ਦਿਖਾਓ i20 16 ਮਾਡਲ, ਠੀਕ ਹੈ।
ਇਹ 2016 model ਆ ਜੀ। ਹਾਂਜੀ, ਔਨ ਰੋਡ 17 ਵਾ।
ਹਾਂ, ਮਤਲਬ 17 ਚ ਰਜਿਸਟ੍ਰੇਸ਼ਨ ਹੋਈ ਆ।
ਹਾਂਜੀ, ਓਨਰ ਸੈਕੰਡ ਆ ਤੇ 45,000 ਚੱਲੀ ਆ, ਜੈਨੂਅਨ 45,000 ਚੱਲੀ ਆ।
ਓਨਰ? ਠੀਕ ਹੈ। ਜੈਨੂਅਨ ਆ? ਜੈਨੂਅਨ 45,000 ਚੱਲੀ ਹੋਈ i20। ਇਹ ਕਿਹੜੀ ਆ ਗਈ, ਆਸਤਾ ਕਿ ਮੈਗਨਾ?
ਇਹ ਸਪੋਰਟਸ ਆ ਜੀ।
ਅੱਛਾ, ਸਪੋਰਟਸ ਆ ਗਈ, ਸਪੋਰਟਸ ਆ ਗਈ ਮੇਰਾ ਭਰਾ, ਕਰ ਲਓ ਚੈੱਕ ਬਾਹਰੋਂ ਦੀ ਵੀ ਕੰਡੀਸ਼ਨ ਤੇ ਬਾਕੀ ਇੰਜਨ ਗੇਅਰ ਤੁਹਾਨੂੰ ਵਧੀਆ ਮਿਲੂਗਾ।
ਹਾਂਜੀ, ਬਹੁਤ ਓਕੇ ਜੀ ਸਾਰਾ ਕੁਝ।
ਰੇਟ ਕਿੰਨਾ ਦਵੋਗੇ?
ਰੇਟ ਦਾ ਦੇਵਾਂਗੇ ਤੁਹਾਨੂੰ 5,10,000 ਦੀ।
5 ਲੱਖ ਤੇ 10,000।
10,000 ਦੀ। ਹਾਂਜੀ ਹਾਂਜੀ, ਹੋ ਜੂ।
ਮੌਕੇ ਤੇ ਕਰ ਲਓਗੇ ਥੋੜਾ ਬਹੁਤ? ਚਲੋ, ਮੌਕੇ ਤੇ ਥੋੜਾ ਬਹੁਤ ਹੋ ਜਾਊਗਾ। ਤੇ ਇਹਦਾ ਰੇਟ ਆਪਾਂ ਦੱਸਤਾ ਸੀ
ਇਹਦਾ ਰੇਟ ਨਹੀਂ ਦੱਸਿਆ ਨਹੀਂ, ਇਹਦਾ 1,68,000।
1,68,000।
ਹਾਂਜੀ ਹਾਂਜੀ,
ਲਓ ਵੀ ਮਿੱਤਰੋ, 1,68,000 ਦੇ ਵਿੱਚ ਤੁਹਾਨੂੰ ਇਹ ਗੱਡੀ ਬਣ ਜੂਗੀ।
ਡੀਜ਼ਲ ਡੀਜ਼ਲ।
ਆ ਜਾਓ ਮੇਰਾ ਭਰਾ, ਡੀਜ਼ਲ ਵੇਰੀਐਂਟ ਆ।
ਹਾਂਜੀ, ਇਹਦੀ 20 ਪਲੱਸ ਐਵਰੇਜ ਹੈ ਜੀ।
ਐਵਰੇਜ ਕਿੰਨੀ ਦੇ ਦੂ? ਪੱਕੀ ਗੱਲ ਆ, 20 ਪਲੱਸ ਐਵਰੇਜ।
ਹਾਂਜੀ ਹਾਂਜੀ,
1,68,000 ਦੇ ਵਿੱਚ ਤੁਹਾਨੂੰ ਗੱਡੀ ਮਿਲਣੀ।
ਇਹ i10 ਹੈ ਜੀ, i10 sports ਆ।
ਕੱਲੀ i10, i10 sports.
ਹਾਂਜੀ, ਇਹ ਪਹਿਲਾ ਮਾਡਲ ਆ ਜੀ ਇਹ।
ਤੇ ਓਨਰ?
ਓਨਰ ਇਹ ਵੀ ਸੈਕੰਡ ਹੈ ਜੀ, Third party insurance, sports model ਆ।
ਠੀਕ ਹੈ। Model? ਹਾਂ, ਤੇ 2000 ਕਿੰਨਾ ਵਾ?
ਇਹ ਵੀ ਕੋਈ 2000 12/13।
12/13, 12 ਚ, ਹਾਂ ਠੀਕ ਹੈ, 12/13 ਆ ਗਈ।
13 ਮਤਲਬ 17 ਦੀ ਰਜਿਸਟ੍ਰੇਸ਼ਨ, 12 ਮਾਡਲ ਆ। ਹਾਂਜੀ, ਇਹ ਚ ਨਹੀਂ, ਇਹ ਚ ਵੀ ਅਲਾਏ ਲੱਗੇ ਨੇ।
ਕੋਈ ਦਿੱਕਤ ਪਰੇਸ਼ਾਨੀ? ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਅਲਾਏ ਲੱਗੇ ਹੋਏ ਆ। ਤੇ ਇਹ ਆ ਗਈ ਪੈਟਰੋਲ ਕਿ ਡੀਜ਼ਲ?
ਨਹੀਂ, ਪੈਟਰੋਲ ਹੈ ਜੀ ਇਹ।
ਪੈਟਰੋਲ ਆ ਗਈ।
ਪੈਟਰੋਲ ਹੈ ਜੀ।
ਤੇ ਰੇਟ ਕਿੰਨਾ ਦੇਣਾ ਇਹਦਾ?
ਇਹਦਾ ਰੇਟ ਦੇਵਾਂਗੇ ਜੀ ਤੁਹਾਨੂੰ 2,20,000 ਮੰਗਦੇ ਆ, 2 ਲੱਖ ਦੀ ਦੇ ਦਾਂਗੇ।
2 ਲੱਖ ਦੀ ਦੇ ਦੋਗੇ?
ਹਾਂਜੀ,
2 ਲੱਖ ਵੀ ਨਹੀਂ ਦੇਣੀ ਆਪਾਂ, 1,98,000 ਦੀ ਦੇਣੀ
ਉਹ ਜਿਵੇਂ ਤੁਹਾਡਾ ਮਨ ਕਰਦਾ, ਪਹਿਲਾਂ ਹੀ ਕਹਿੰਦਾ ਸਾਡਾ ਮਨ ਕਰਨਾ ਹੀ ਕਰਨਾ।
ਬਣ ਜੂਗੀ 1,98,000 ਮੈਂ ਕਹਤਾ। ਬਾਕੀ ਤੁਸੀਂ ਆਇਓ, ਰਿਗਾਰਡ ਤੁਹਾਡਾ ਹੋ ਜਾਊਗਾ, ਟੈਨਸ਼ਨ ਨਾ ਲਿਓ, ਬਸ ਵਿਜ਼ਿਟ ਕਰਿਓ ਇੱਕ ਵਾਰੀ।
ਬਾਕੀ ਭਰਾ ਸਾਡਾ ਹੈਗਾ, ਕੋਈ ਗੱਲ ਨਹੀਂ।
ਹਾਂ ਬਿਲਕੁਲ। ਉਹਦੇ ਬਾਅਦ ਰੇਟਸ,
ਇਹ 2009 ਆ, 9/10।
ਹਾਂ 9/10 ਆ ਗਈ ਹੈ।
ਹਾਂਜੀ, ਇਹ ਪੈਟਰੋਲ ਆ ਜੀ।
ਤੇ ਪੈਟਰੋਲ ਡੀਜ਼ਲ? ਪੈਟਰੋਲ ਆ ਗਈ ਹੈ, ਉਹ ਡੀਜ਼ਲ ਸੀਗੀ।
ਹਾਂਜੀ, ਉਹ ਡੀਜ਼ਲ ਸੀਗੀ।
ਤੇ ਇਹ ਓਨਰ?
ਇਹ ਸੈਕੰਡ ਓਨਰ VXI ਹੈ ਜੀ।
VXI ਪੈਟਰੋਲ.
ਹਾਂਜੀ ਹਾਂਜੀ
ਬਾਕੀ AC UC chilled ਐਨ।
ਹਾਂਜੀ ਹਾਂਜੀ, ਇਹਦਾ ਵੀ ਓਕੇ ਸਾਰਾ ਕੁਝ।
ਕਰ ਲਓ ਮੇਰਾ ਭਰਾ ਅੰਦਰੋਂ ਦੀ ਗੱਡੀ ਚੈੱਕ। ਤੇ ਇੰਸ਼ੋਰੈਂਸ ਵਗੈਰਾ ਕਿੱਦਾਂ?
ਥਰਡ ਪਾਰਟੀ ਹੈਗੀ ਜੀ।
ਥਰਡ ਪਾਰਟੀ ਹੈਗੀ ਆ, ਇੰਸ਼ੋਰੈਂਸ ਵਗੈਰਾ ਥਰਡ ਪਾਰਟੀ ਮਿਲ ਜੂਗੀ ਤੁਹਾਨੂੰ।
ਹਾਂਜੀ,
ਤੇ ਚਾਰੇ ਪਾਵਰ ਵਿੰਡੋ ਆ ਗਈਆਂ ਇਹਦੇ ਚ ਵੀ।
ਇਹ 63,000 ਚੱਲੀ ਹੈ ਜੀ।
ਸਿਰਫ 63,000।
ਹਾਂਜੀ, 63,000 ਚੱਲੀ ਹੈ ਜੀ।
ਤੇ ਮਤਲਬ ਜੈਨੂਅਨ ਆ।
ਹਾਂਜੀ ਹਾਂਜੀ, ਜੈਨੂਅਨ।
ਰੇਟ ਕਿੰਨਾ ਦੇਣਾ ਆਪਾਂ ਇਹਦਾ?
ਇਹਦਾ 1,60,000।
1,60,000।
ਹਾਂਜੀ, ਮੌਕੇ ਤੇ ਹੋ ਜਾਊਗਾ,
ਮੌਕੇ ਤੇ ਕਰ ਲਓਗੇ? 1,60,000 ਮੌਕੇ ਤੇ ਤੁਹਾਡਾ ਰਿਗਾਰਡ ਜ਼ਰੂਰ ਹੋਊਗਾ, ਜ਼ਰੂਰ ਹੋਊਗਾ, ਜ਼ਰੂਰ ਹੋਊਗਾ।
ਜਿੰਨਾ ਵੱਧ ਤੋਂ ਵੱਧ ਹੋਊ।
ਹਾਂ, ਤੇ ਲੋਨ ਮੈਂ ਤੁਹਾਨੂੰ ਦੱਸਤਾ ਵਾ ਵੀ ਮਾਡਲ 2011 ਤੋਂ ਸਟਾਰਟ ਹੋ ਜਾਊਗਾ ਲੋਨ। ਲੋਨ ਦੀ ਟੈਨਸ਼ਨ ਨਾ ਲਿਓ, ਕਿਉਂਕਿ ਮੈਨੂੰ ਪਤਾ ਮੇਰੇ ਜ਼ਿਆਦਾਤਰ ਭਰਾ ਲੋਨ ਦੀ ਡਿਮਾਂਡ ਕਰਦੇ ਵੀ ਵੀਰੇ ਲੋਨ।
ਇਹ 2012 ਮਾਡਲ ਹੈ ਜੀ।
12 ਮਾਡਲ ਰੇਟਸ,
ਇਹ ਵੀ second owner, third party insurance.
Third party insurance ਇਹਦੀ ਵੀ ਹੈ।
ਹਾਂਜੀ, ਇਹ 62,000 ਚੱਲੀ ਹੈ।
ਠੀਕ ਹੈ, 62,000 ਚੱਲੀ ਹੋਈ। ਅੰਦਰੋਂ ਦੀ ਦੇਖ ਲਓ ਮੇਰਾ ਭਰਾ, ਸੀਟ ਕਵਰ ਐਨ ਓਕੇ ਆ, ਕੰਮ ਪੂਰਾ ਹਨਾ। ਇੰਜਨ ਗੇਅਰ ਦੀ ਪੂਰੀ ਟਿੱਚ ਆ, ਅੰਦਰੋਂ ਦੀ ਚੈੱਕ ਕਰ ਲਓ। ਇਹ ਪੈਟਰੋਲ ਡੀਜ਼ਲ?
ਇਹ ਡੀਜ਼ਲ ਹੈ ਜੀ।
ਇਹ ਡੀਜ਼ਲ ਆ ਗਈ। ਤੇ ਬਾਕੀ PB10 ਲੁਧਿਆਣੇ ਦੇ ਨੰਬਰ ਆ 6264, ਨੰਬਰ ਵੀ ਸੋਹਣਾ ਵਾ।
ਸਾਰੇ ਲੁਧਿਆਣੇ ਦਾ ਨੰਬਰ। ਹਾਂਜੀ,
ਕਰ ਲਿਓ ਮੇਰਾ ਭਰਾ ਕੰਟੈਕਟ। ਰੇਟ ਕਿੰਨਾ ਦੇਣਾ?
ਦਾਂਗੇ 2,40,000 ਦੀ, ਲਾਸਟ ਦੇ ਦਾਂਗੇ 240 ਦੀ।
240।
ਠੀਕ।
ਤੇ ਸੀਗੀ ਪੈਟਰੋਲ ਕਿ ਡੀਜ਼ਲ?
ਨਹੀਂ, ਡੀਜ਼ਲ ਹੈ ਜੀ, VDI।
ਇਹ ਡੀਜ਼ਲ ਆ ਗਈ ਹੈ ਨਾ, ਇਹ ਡੀਜ਼ਲ ਆ ਗਈ।
ਹਾਂਜੀ, ਸੈਕੰਡ ਓਨਰ ਆ, Third party insurance.
Third party insurance ਵੀ ਪਈ ਆ, ਚੱਲੀ ਹੋਈ ਤੁਹਾਨੂੰ ਦੱਸ ਦਈਏ।
ਬਿਲਕੁਲ।
ਉਹਦੇ ਬਾਅਦ ਆਪਣੀ ਆ ਗਈ ਫੀਗੋ, ਇਹਦੀ ਕੀ ਡਿਟੇਲ ਆ?
ਇਹ 2011 ਮਾਡਲ ਹੈ ਜੀ, ਇਹ ਵੀ ਸੈਕੰਡ ਓਨਰ ਆ ਤੇ 90 92,000 ਚੱਲੀ ਆ ਇਹ।
ਹਾਂ ਓਕੇ,
ਲੋਕਲ ਨੰਬਰ ਆ।
ਲੁਧਿਆਣੇ ਨੰਬਰ ਦੀ ਗੱਡੀ ਹੈ ਨਾ। ਕਰੋ ਮੇਰਾ ਭਰਾ ਅੰਦਰੋਂ ਦੀ ਚੈੱਕ, ਲੁਧਿਆਣੇ ਨੰਬਰ ਦੀ ਗੱਡੀ ਆ।
ਹਾਂਜੀ ਹਾਂਜੀ ਹਾਂਜੀ,
ਫੀਗੋ ਵੀ ਬਹੁਤ ਡਿਮਾਂਡ ਦੇ ਵਿੱਚ ਰਹਿੰਦੀ ਹੈ। ਲੋਕ ਜ਼ਿਆਦਾਤਰ ਭਰਾਵਾਂ ਨੂੰ ਛੋਟੀਆਂ ਗੱਡੀਆਂ ਚਾਹੀਦੀਆਂ ਹੁੰਦੀਆਂ, ਛੋਟੀਆਂ ਹੀ ਨੇ ਇਸ ਵੀਡੀਓ ਦੇ ਵਿੱਚ।
ਬਿਲਕੁਲ ਜੀ, ਸਾਰਾ ਕੁਝ ਹੈਗਾ, ਪਾਵਰ ਸਟੀਅਰਿੰਗ, ਪਾਵਰ ਵਿੰਡੋ।
ਮੀਟਰ ਦੇਖ ਲਓ, 93 ਚੱਲੀ ਆ ਨਾ, ਇਹ ਜੈਨੂਅਨ 93,000 ਚੱਲੀ ਹੋਈ ਆ।
93 ਚੱਲੀ, ਜੈਨੂਅਨ 93,000 ਚੱਲੀ।
ਇਹਦਾ ਰੇਟ ਕਿੰਨਾ ਦੇਣਾ ਆਪਾਂ?
1,40,000 ਦੀ ਡਿਮਾਂਡ ਆ, 1,25,000 ਦੀ ਕਰ ਦੇ ਦਾਂਗੇ।
ਹਾਂ, 1,25,000 ਦੇ ਦੋਗੇ?
ਹਾਂਜੀ, ਲੱਗੀ ਵੱਜੀ ਕੋਈ ਕਾਰ ਨਹੀਂ, ਸਾਰਾ ਕੁਝ ਓਕੇ ਆ, ਏਸੀ ਓਕੇ ਆ, ਹੀਟਰ ਓਕੇ ਆ।
ਬਾਕੀ ਸਾਰੀ ਟੇਚ ਆ ਨਾ। 1,25,000 ਦੇ ਵਿੱਚ ਫੀਗੋ 2011 ਮਾਡਲ ਆ ਮੇਰਾ ਭਰਾ।
11 ਮਾਡਲ,
ਮਾਡਲ ਜ਼ਰੂਰ ਨੋਟ ਕਰਿਆ ਕਰੋ, ਰੇਟ ਸਾਡੀਆਂ ਵੀਡੀਓ 'ਚ ਦੇਖਦੇ ਰਹਿੰਦੇ ਹੋ ਨਾ, ਤੁਹਾਨੂੰ ਰੇਟਾਂ ਦਾ ਅੰਦਾਜ਼ਾ ਲੱਗਣਾ ਸ਼ੁਰੂ ਹੋ ਜਾਊਗਾ ਵੀ ਰੇਟ ਕਿਸ ਮਾਰਕੀਟ ਦੇ ਵਿੱਚ ਕਿਸ ਰੇਟ ਦੇ ਉੱਤੇ ਕਿਹੜੀ ਗੱਡੀ ਵਿਕਦੀ ਪਈ ਆ। ਉਹਦੇ ਬਾਅਦ ਆਪਾਂ ਐਰਟੀਗਾ ਲੈ ਕੇ ਆਏ। ਇਹ ਮਾਡਲ ਕਿੰਨਾ ਆ ਗਿਆ ਵੀਰੇ?
2017 ਮਾਡਲ ਆ ਜੀ।
ਓਕੇ,
ZDI plus ਆ, ਪੁਸ਼ ਬਟਨ ਸਟਾਰਟ ਆ ਜੀ।
Push button start.
ਹਾਂਜੀ, ਜੈਨੂਇਨ 72,000 ਚੱਲੀ ਆ।
ਜੈਨੂਇਨ ਕਹਿ ਰਹੇ ਹੋ?
ਹਾਂਜੀ, ਜੈਨੂਇਨ ਕੰਪਨੀ ਰਿਕਾਰਡ ਆ ਜੀ।
ਠੀਕ ਹੈ, ਕੰਪਨੀ ਰਿਕਾਰਡ ਦੇ ਨਾਲ 72,000 ਚੱਲੀ ਹੋਈ ਹੈ। ਸਟੀਅਰਿੰਗ ਵਿੰਡੋ ਐਰਟੀਗਾ ਦੀ।
ਹਾਂਜੀ।
ਇਹ ਪੈਟਰੋਲ ਹੈ, ਡੀਜ਼ਲ ਹੈ?
ਨਹੀਂ, ਡੀਜ਼ਲ ਆ ਜੀ।
ਡੀਜ਼ਲ ਵੇਰੀਐਂਟ ਆ ਗਿਆ ਨਾ। ਐਵਰੇਜ ਐਰਟੀਗਾ ਦੀ ਵੀ ਬਹੁਤ ਤਾਰੀਫਾਂ ਹੈਗੀਆਂ ਵਾ ਤੇ ਐਰਟੀਗਾ ਦੀ।
ਇਹਦੀ ਹਾਂਜੀ 20 ਪਲੱਸ ਹੀ ਆ ਜੀ ਇਹਦੀ ਐਵਰੇਜ।
ਤੇ ਰੇਟ ਕਿੰਨਾ ਦੇਣਾ ਵੀਰੇ? ਮੰਗਦੇ ਕਿੰਨਾ ਤੇ ਦੇਣਾ ਕਿੰਨਾ ਦਾ ਇਹਨਾਂ ਦਾ?
7,40,000 ਮੰਗਦੇ, 7,20,000 ਦੀ ਕਾਰ ਦੇ ਦਾਂਗੇ ਤੁਹਾਨੂੰ।
7,20,000 ਦੇ ਵਿੱਚ ਤੁਹਾਨੂੰ ਇਹ ਵੀ ਗੱਡੀ ਮਿਲ ਜੂ। ਲੋਨ ਕਿੰਨਾ ਕਰਾਉਂਗੇ?
ਹਾਂਜੀ, ਇਹ ਤਾਂ ਲੋਨ ਵੀ ਤੁਹਾਡਾ 80% ਦੇ ਨਾਲ ਹਿਸਾਬ ਨਾਲ।
ਬਰੀਜ਼ਾ ਇਹ ਕਿੰਨਾ ਮਾਡਲ ਆ ਗਈ ਵੀਰੇ?
ਇਹ 19 ਮਾਡਲ ਆ ਜੀ।
ਓਕੇ
ਇਹ ਵੀ ਫਸਟ ਓਨਰ ਕਾਰ ਆ ਜੀ।
ਓਕੇ, ਕਰੋ ਮੇਰਾ ਭਰਾ ਚੈੱਕ।
ਇਹ ਇਕੱਲੀ ZDI ਆ।
ਇਹ ZDI ਆ ਗਈ ਇਕੱਲੀ, ਹਨਾ?
ਹਾਂਜੀ, ZDI ਆ ਗਈ।
ਠੀਕ ਹੈ, ਚਾਰੇ ਪਾਵਰ ਵਿੰਡੋ ਆ ਗਈਆਂ ਇਹਦੇ ਚ ਵੀ।
ਹਾਂਜੀ, ਕੰਪਨੀ ਫਿਟਡ ਹੈ।
ਬਾਕੀ ਅਲੋਏ ਦੇ ਕੰਪਨੀ ਫਿੱਟਡ ਹੀ ਹੁੰਦੇ ਹਨਾ?
ਹਾਂਜੀ, 85,000 ਚੱਲੀ ਇਹ।
ਕੰਪਨੀ ਫਿੱਟਡ ਅਲੋਏ ਆ ਗਏ। ਤੇ 85,000 ਚੱਲੀ ਹੈ।
ਹਾਂਜੀ, ਓਨਰ ਫਸਟ ਜੀ, ਪਹਿਲੇ ਨੌ ਦੇ ਜੀ।
ਓਨਰ ਪਹਿਲੇ ਨਾਂ ਦੀ। ਰੇਟ ਕਿੰਨਾ ਦੇਣਾ?
ਇਹਦਾ 8 ਲੱਖ ਰੁਪਏ ਦੀ ਕਾਰ ਦੇ ਦਾਂਗੇ।
8 ਲੱਖ ਦੀ ਨਹੀਂ ਦੇਣੀ ਆਪਾਂ।
ਤੁਹਾਡਾ ਤਾਂ ਮਾਣ ਕਰਨਾ ਹੀ ਕਰਨਾ। 7,90,000 ਦੀ ਕਰ ਦਾਂਗੇ।
7,90,000 ਡਿਮਾਂਡ ਆ। ਬਾਕੀ ਤੁਹਾਨੂੰ ਇਹੀ ਕਹਿੰਦੇ ਹਰੇਕ ਵੀਡੀਓ ਦੇ ਵਿੱਚ ਵੀ ਡਿਮਾਂਡ ਹੁੰਦੀ ਆ।
ਹਾਂਜੀ, ਬਿਲਕੁਲ
8 ਲੱਖ ਵੀਰੇ ਹੋਣੀ ਕਹਿੰਦੇ ਆ, ਜਦੋਂ ਮੌਕੇ ਤੇ ਤੁਸੀਂ ਆਓਗੇ ਨਾ ਫਰਕ ਜ਼ਰੂਰ ਨਿਕਲਣਾ ਹੁੰਦਾ, ਫਰਕ ਨਿਕਲਣਾ ਹੀ ਨਿਕਲਣਾ।
ਨਿਕਲ ਜਾ ਥੋੜਾ ਬਹੁਤਾ ਫਰਕ ਜ਼ਰੂਰ ਪਾਉਣਾ।
ਇੱਕ ਵਾਰੀ ਵਿਜ਼ਿਟ ਪ੍ਰੈਫਰ ਕਰਿਆ ਕਰੋ। ਤੁਹਾਨੂੰ ਤਾਂ ਹੀ ਮੈਂ ਐਡਰੈਸ ਪਹਿਲਾਂ ਹੀ ਦੱਸ ਦਿੰਦਾ ਹੁੰਦਾ, ਨੰਬਰ ਵੀ ਦੱਸ ਦਿੰਦਾ ਹੁੰਦਾ, ਇੱਕ ਵਾਰੀ ਫੇਰ ਦੱਸ ਦਿੰਦਾ। ਲੁਧਿਆਣੇ ਹੀ ਆਪਾਂ ਖੜੇ ਹੋਏ ਆ ਤੇ ਸੁਰਿੰਦਰ ਵੀਰ ਦਾ ਨਾਮ ਆ JBH cars. ਤੇ ਗਿੱਲ ਚੌਂਕ ਦੇ ਕੋਲ ਆ ਕੇ ਤੁਸੀਂ ਜੈਮਲ ਸਿੰਘ ਰੋਡ ਪੁੱਛਣਾ ਕਿਸੇ ਨੂੰ ਵੀ, ਤੇ ਨਾਲ ਪੁੱਛ ਲਿਓ ਵੀ ਭਗਵਾਨ ਚੌਂਕ ਕਿੱਥੇ ਆ। ਜਿੱਦਾਂ ਹੀ ਤੁਸੀਂ ਉਹ ਰੋਡ ਦੇ ਉੱਤੇ ਆਓਗੇ ਤੁਹਾਨੂੰ ਕਾਰਾਂ ਲੱਗੀਆਂ ਦਿਖ ਜਾਣਗੀਆਂ, ਵੀਰੇ ਦੀਆਂ ਹੀ ਕਾਰਾਂ ਹੋਣਗੀਆਂ।
ਬਿਲਕੁਲ ਬਿਲਕੁਲ।
ਤੇ ਇਹਦਾ ਰੇਟ ਤੁਹਾਨੂੰ ਦੱਸਤਾ, ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ, ਟੈਨਸ਼ਨ ਨਾ ਲਿਓ। ਤੇ ਅੱਗੇ ਆ ਗਈ ਆਪਣੇ ਤੋਂ ਵਰਨਾ 1.6 SX 2013।
2013 ਮਾਡਲ। ਹਾਂਜੀ, 13 model ਹੈ, ਫਸਟ ਓਨਰ ਆ ਜੀ।
ਓਕੇ, ਪਹਿਲੇ ਨਾਂ ਦੀ ਗੱਡੀ ਆ। ਪੈਟਰੋਲ ਡੀਜ਼ਲ?
ਇਹ ਡੀਜ਼ਲ ਹੈ ਜੀ।
ਡੀਜ਼ਲ ਵੇਰੀਐਂਟ ਆ ਗਿਆ।
ਹਾਂਜੀ,
ਸੀਟ ਕਵਰ ਵਗੈਰਾ ਓਕੇ ਨੇ ਪੂਰੇ। ਬਾਕੀ ਇੰਟੀਰੀਅਰ ਦੇਖ ਲਓ ਇੱਕ ਵਾਰੀ। ਤੇ ਓਨਰ ਪਹਿਲਾ, ਰੇਟ ਕਿੰਨਾ ਦੇਣਾ ਆਪਾਂ?
ਪਹਿਲਾ ਜੀ, ਪਹਿਲਾ। ਇਹ 4.5 ਲੱਖ ਰੁਪਏ ਮੰਗਦੇ।
4.5 ਲੱਖ ਮੰਗਦੇ, ਮੌਕੇ ਤੇ ਕਰ ਲਓਗੇ?
ਹਾਂਜੀ, ਮੌਕੇ ਤੇ ਹੋ ਜਾਊਗਾ ਜੀ।
ਮੌਕੇ ਤੇ ਰਿਗਾਰਡ ਹੋ ਜਾਊਗਾ ਤੁਹਾਡਾ, ਫਰਕ ਨਿਕਲ ਜਾਂਦਾ ਹੁੰਦਾ ਵਾ, ਟੈਨਸ਼ਨ ਨਾ ਲਿਓ। 4.5 ਲੱਖ ਵੀਰੇ ਹੋਣੀ ਆਸਕ ਕਰਦੇ, ਮੌਕੇ ਤੇ ਬਣ ਜਾਊਗਾ। ਤੇ ਵਰਨਾ ਆ ਗਈ 1.6 SX। ਤੇ ਉਹਦੇ ਬਾਅਦ ਆ ਵੀ ਦਿਖਾ, 2000 ਕਿੰਨਾ ਮਾਡਲ ਆ ਗਈ ਇਹ?
2014 ਮਾਡਲ ਹੈ ਜੀ, ਸੈਕੰਡ ਓਨਰ ਆ, 62,000 ਚੱਲੀ ਹੈ ਜੀ।
ਇਹ ਕੰਪਨੀ ਰਿਕਾਰਡ ਨਾਲ ਚੱਲੀ 62,000, 62,000 ਚੱਲੀ ਹੋਈ ਆ।
ਹਾਂਜੀ, ਕੰਪਨੀ ਵੱਲੋਂ ਚੱਲੀ ਹੈ ਜੀ।
ਅੰਦਰੋਂ ਦੀ ਦੇਖ ਲਓ ਮੇਰਾ ਭਰਾ, ਟੱਚ ਪਲੇਅਰ ਵਗੈਰਾ ਇੰਸਟਾਲਡ ਆ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ, ਪੈਟਰੋਲ ਆ ਗਈ।
ਅੱਲਾ। ਹਾਂਜੀ, ਇਲੈਕਟ੍ਰੋ VXI ਆ। ਹਾਂਜੀ,
ਤੇ ਕਰ ਲਓ ਮੇਰਾ ਭਰਾ ਚੈੱਕ। ਤੇ ਰੇਟ ਕਿੰਨਾ ਦੇਣਾ ਵੀਰੇ?
ਇਹਦਾ 4 ਲੱਖ ਹੈ ਜੀ, 3,90,000 ਦੀ ਕਰ ਦਿਆਂਗੇ।
3,90,000 ਦੇ ਵਿੱਚ ਇਹ ਵੀ ਬਣ ਜੂਗੀ, ਮੌਕੇ ਤੇ ਫਰਕ ਹੋਰ ਨਿਕਲ ਜੂਗਾ।
3,90,000 ਦੀ। ਹਾਂਜੀ
ਵਿਜ਼ਿਟ ਕਰ ਲਿਓ ਇੱਕ ਵਾਰੀ, ਭਰਾ ਨੂੰ ਕੰਟੈਕਟ ਕਰ ਲਿਓ ਜਰੂਰ। ਬਹੁਤ ਹੀ ਜੈਨੂਇਨ ਕੰਡੀਸ਼ਨ ਦੇ ਵਿੱਚ ਤੇ ਬਹੁਤ ਹੀ ਸੋਹਣੇ ਰੇਟ ਦੇ ਉੱਤੇ ਗੱਡੀਆਂ ਨੇ ਵੀਰੇ ਦੇ ਕੋਲ। ਇਹਦੇ ਤੋਂ ਇਲਾਵਾ ਜੇ ਕਿਸੇ ਨੂੰ ਕੋਈ ਗੱਡੀ ਚਾਹੀਦੀ ਆ, ਕਾਲ ਕਰ ਲੇ।
ਹਾਂਜੀ, ਬਿਲਕੁਲ। ਗੱਡੀਆਂ ਹੋਰ ਹੈਗੀਆਂ, ਹਾਂਜੀ, 10 ਲੱਖ ਵਾਲੀ, 12 ਲੱਖ ਵਾਲੀ, ਜਿਹੜੀ ਕਹੋਗੇ ਮਿਲ ਜੂਗਾ।
ਸਾਰੀ ਤਰੀਕੇ ਦੀਆਂ ਗੱਡੀ ਸਾਰੀਆਂ। ਨੰਬਰ ਬੋਲ ਦੋ, ਵੈਸੇ ਤਾਂ ਸਕਰੀਨ ਦੇ ਉੱਤੇ ਚੱਲਦੀ ਪਏ ਆ, ਨੰਬਰ ਬੋਲ।
9876403925, 9876403925।
03925।
ਤੇ ਆਪਣਾ ਸ਼ੁਭ ਨਾਮ ਵੀ ਦੱਸੋ।
ਮੇਰਾ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਇਹਨਾਂ ਦਾ ਵੀਰੇ ਉਹਨਾਂ ਦਾ ਨਾਮ ਆ।
ਸੁਰਿੰਦਰ ਸਿੰਘ।
ਕਰ ਲਿਓ ਕੰਟੈਕਟ ਮੇਰਾ ਭਰਾ, ਜਿਹਨੂੰ ਵੀ ਕੋਈ ਕਾਰ ਚਾਹੀਦੀ ਆ ਵੀਰੇ ਉਹਨਾਂ ਤੋਂ।
ਹਾਂਜੀ
50,000 ਤੋਂ ਕੁੱਲ ਗੱਡੀਆਂ ਸਟਾਰਟ ਹੋ ਜਾਂਦੀਆਂ ਵਾ। ਤੇ ਵੀਰੇ, ਮੈਂ ਇੱਕ ਚੀਜ਼ ਇਹ ਵੀ ਪੁੱਛਣੀ ਸੀਗੀ ਵੀ ਜਿਵੇਂ ਕੋਈ ਭਰਾ ਆਪਣਾ ਜਿੱਦਾਂ ਹੁਣ ਇਹ ਵੀਡੀਓ ਦੇਖ ਰਹੇ ਆ, ਸਪੋਜ਼ ਕਰੋ ਜੇ ਇਹਨਾਂ ਨੂੰ ਇਹ ਗੱਡੀ ਪਸੰਦ ਆਈ ਆ, ਇਹ ਜੇ ਵੀਡੀਓ ਕਾਲ ਦੇ ਉੱਤੇ ਗੱਡੀ ਦੇਖਣੀ ਚਾਹਣ, ਦਿਖਾ ਦੋਗੇ?
ਹਾਂਜੀ, 20 ਲੱਖ ਤੱਕ। ਹਾਂਜੀ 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 ਹਾਂਜੀ, ਦਿਖਾ ਸਕਦੇ।
ਟੋਕਨ ਲੈ ਲਓਗੇ?
ਹਾਂਜੀ ਹਾਂਜੀ, ਬਿਲਕੁਲ ਜੀ, ਐਕਸੈਪਟ ਹੋ ਜੂਗਾ ਜੀ, ਕੋਈ ਹੈ ਜੀ।
ਜੇ ਟੋਕਨ ਦੇਣ ਤੇ ਜੇ ਉਹ ਇੱਥੇ ਆ ਕੇ ਗੱਡੀ ਦੇਖਣ, ਵੈਸੇ ਤਾਂ ਬਾਬਾ ਮਿਹਰ ਕਰੇ ਵੀ ਗੱਡੀ ਦੇ ਵਿੱਚ ਮੈਨੂੰ ਤਾਂ ਕੋਈ ਪਰੇਸ਼ਾਨੀ ਨਹੀਂ ਲੱਗੀ ਸਾਰੀਆਂ ਗੱਡੀਆਂ ਜਿੰਨੀਆਂ ਮੈਂ ਦੇਖੀਆਂ।
ਹਾਂਜੀ ਹਾਂਜੀ,
ਜੇ ਕਿਸੇ ਭਰਾ ਦਾ ਮਨ ਕੁਝ ਹੋਰ ਚੇਂਜ ਹੋ ਜਾਂਦਾ ਵਾ ਤਾਂ ਟੋਕਨ ਦੀ ਵਾਪਸੀ ਹੈ?
ਹਾਂ, ਟੋਕਨ ਦੀ ਵਾਪਸੀ ਹੈ ਜੀ।
ਟੋਕਨ ਦੀ ਵਾਪਸੀ ਹੈ ਨਾ?
ਬਿਲਕੁਲ ਬਿਲਕੁਲ ਜੀ।
ਲਓ ਮਿੱਤਰੋ, ਟੋਕਨ ਦੀ ਵਾਪਸੀ ਤੁਹਾਨੂੰ ਮਿਲ ਜੂਗੀ। ਐਡਰੈਸ ਤੁਹਾਨੂੰ ਦੱਸਤਾ, ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਹੋਏ ਆ, ਗਿੱਲ ਰੋਡ ਤੇ ਬਾਕੀ ਜੈਮਲ ਸਿੰਘ ਰੋਡ ਆ, ਨੀਅਰ ਭਗਵਾਨ ਚੌਂਕ ਆ।
ਗਿੱਲ ਜੈਮਲ ਸਿੰਘ ਰੋਡ, ਨੀਅਰ ਭਗਵਾਨ ਚੌਂਕ।
ਤੁਸੀਂ ਆ ਕਾਰਾਂ, ਵੈਸੇ ਤੁਹਾਨੂੰ ਆ ਕਾਰਾਂ ਹੀ ਦਿਖ ਜਾਣੀਆਂ ਵੀਰੇ ਹੁਣਾਂ ਦੀਆਂ, ਬਾਹਰ ਹੀ ਲੱਗੀਆਂ ਹੁੰਦੀਆਂ ਵਾ। ਤੇ ਆਪਣੀ ਟਾਈਮਿੰਗ ਕੀ ਕੀ ਰਹਿੰਦੀ ਆ?
ਅਸੀਂ ਇੱਥੇ ਲੱਗੇ ਹੋਏ। ਸਵੇਰੇ 9:30 ਤੋਂ 8 ਵਜੇ ਤੱਕ।
9:30 ਤੋਂ ਰਾਤ ਦੇ 8 ਵਜੇ ਤੱਕ ਇੱਥੇ ਹੀ ਹੁੰਦੇ।
8 ਵਜੇ ਤੱਕ ਇੱਥੇ ਹੀ ਹੁੰਦੇ ਜੀ।
ਆ ਜਿਓ ਮੇਰਾ ਭਰਾ ਤੇ ਵੱਧ ਤੋਂ ਵੱਧ ਕਾਲ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਤੇ ਪਾਏ ਹੋਏ ਆ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਆਪਣੇ ਭਰਾਵਾਂ ਦੇ ਨਾਲ ਜਿਹਨੂੰ ਵੀ ਕੋਈ ਕਾਰ ਚਾਹੀਦੀ ਆ। ਤੇ ਬਾਕੀ ਜੇ ਕਿਸੇ ਨੇ ਵੇਚਣੀ ਆ ਕਾਰ, ਉਹ ਵੀ ਵੀਰੇ ਉਹਨਾਂ ਨੂੰ ਸੰਪਰਕ ਕਰ ਲਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤਾਂ ਵੀ ਕੰਟੈਕਟ ਕਰ ਸਕਦੇ ਹਾਂ। ਹਾਂਜੀ, ਬਿਲਕੁਲ
ਤੇ ਬਾਕੀ ਵੀਰੇ ਉਹਨਾਂ ਨੇ ਸਿਬਲ ਸਕੋਰ ਦਾ ਤੁਹਾਨੂੰ ਕਹਿ ਹੀ ਦਿੱਤਾ ਵਾ, ਤੁਸੀਂ ਸਮਝਦਾਰ ਹੋਵੋਗੇ। ਜੇ ਕਿਸੇ ਦਾ ਵੀ ਸਿਬਲ ਸਕੋਰ ਡਾਊਨ ਹੈਗਾ ਵਾ, ਕਾਲ ਕਰ ਲਿਓ ਇੱਕ ਵਾਰੀ, 99% ਤਾਂ ਲੋਨ ਕਰਵਾ ਕੇ ਦਊਂਗੇ।
ਬਿਲਕੁਲ ਜੀ, ਉਹਦਾ ਕਰਵਾ ਕੇ ਦੇਣਾ ਜੀ, ਬਿਲਕੁਲ ਜੀ।
ਵੀਰੇ ਨੇ ਦੱਸਿਆ ਸੀ ਵੀ ਇਹਨਾਂ ਦਾ ਬੇਟਾ ਵੀ ਮਤਲਬ ਫਾਈਨਾਂਸ ਲਾਈਨ ਦੇ ਵਿੱਚ ਹੀ ਆ ਹਨਾ, ਵੀ ਲੋਨ ਵਾਲੇ ਕੋਈ ਚੱਕਰ ਹੀ ਨਹੀਂ, ਘਰ ਦਾ ਹੀ ਕੰਮ ਆ ਇੱਕ ਤਰੀਕੇ ਨਾਲ।
ਫਾਈਨਾਂਸ ਹੀ ਲੱਗੇ। ਹਾਂਜੀ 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 ਹਾਂਜੀ। ਉਹਨੂੰ 7 ਸਾਲ ਹੋ ਗਏ, ਬੇਟਾ ਵੀ ਮੇਰਾ ਲੋਨ 'ਚ ਹੀ ਹੈ।
ਓਕੇ,
ਤੇ ਕਿਸੇ ਦਾ ਵੀ ਸਿਬਲ ਸੁਬਲ ਖਰਾਬ ਹੋ ਗਿਆ, ਸਭ ਦਾ ਕਰਾ ਦੋ। ਹਾਂਜੀ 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 ਹਾਂਜੀ,
ਕਰਾ ਦੇਣਗੇ, ਕੋਈ ਟੈਨਸ਼ਨ ਨਾ ਲਿਓ। ਸਕਰੀਨ ਤੇ ਨੰਬਰ ਚੱਲਦੇ ਪਏ ਆ, ਵਿਜ਼ਿਟ ਕਰ ਲਿਓ ਵੱਧ ਤੋਂ ਵੱਧ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਇਸ ਵੀਡੀਓ 'ਚ ਕੀ ਵਧੀਆ ਲੱਗਾ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।